ਸਟੋਰੀ ਨਵੀਂ ਨਹੀਂ ਹੈਗੀ। ਇਹ ਕੰਮ ਸ਼ੁਰੂ ਹੋਇਆ ਸੀ ਪਿਛਲੇ ਸਾਲ ਅਕਤੂਬਰ ਤੋਂ, ਅਕਤੂਬਰ 2024 ਤੋਂ। ਇੰਡੀਆ ਕੈਨੇਡਾ ਦੇ ਡਿਪਲੋਮੈਟਿਕ ਰਿਲੇਸ਼ਨ ਥੋੜੇ ਖਰਾਬ ਹੋਏ। ਇਸ ਤੋਂ ਬਾਅਦ ਕੈਨੇਡਾ ਦੇ ਵਿੱਚ ਜਾ ਕੇ ਥੋੜੀ ਸਟ੍ਰਿਕਟਨੈਸ ਕਰਤੀ। ਉਹਨਾਂ ਨੇ ਕੀ ਕੀਤਾ ਕਿ ਜਿਹੜੀ $10,200 GIC ਅਸੀਂ ਪੇ ਕਰਦੇ ਸੀ, ਉਹ ਵਧਾ ਕੇ 20,635 ਕਰਤੀ। ਉਹ ਸਭ ਗੱਲ ਕਰੀਏ ਨਾ ਕੋਵਿਡ ਦੀ, 2020 ਤੇ 21, 2 ਸਾਲ ਕੋਵਿਡ ਚ ਲੰਘ ਗਏ, ਕੋਈ ਬੱਚਾ ਜਾ ਨਹੀਂ ਪਾਇਆ। ਉਹਦੇ ਕਰਕੇ ਨਾ ਬੈਕਲੌਗ ਹੋ ਗਿਆ ਸੀ ਬਹੁਤ ਜ਼ਿਆਦਾ। 2022 ਦੇ ਵਿੱਚ ਤੇ 23 ਦੇ ਵਿੱਚ ਅੰਬੈਸੀਆਂ ਨੇ ਇਦਾਂ ਵੀਜ਼ੇ ਦਿੱਤੇ ਨੇ ਕਿ ਜਿੱਦਾਂ ਉਹਨਾਂ ਨੇ ਇੱਕ ਤਰ੍ਹਾਂ ਦੇ ਹਰ ਬੰਦੇ ਨੂੰ ਵੀਜ਼ਾ ਦਿੱਤਾ। Every Tom, Dick and Harry was given visa. Canada ਦੇ ਵਿੱਚ ਇਦਾਂ ਇਦਾਂ ਦੇ ਬੱਚੇ ਨੂੰ ਵੀ ਵੀਜ਼ਾ ਮਿਲ ਗਿਆ, ਜਿਹੜਾ ਵਿਚਾਰਾ ਕਦੇ Ludhiana ਤੋਂ ਜਲੰਧਰ ਤੱਕ ਨਹੀਂ ਸੀ ਗਿਆ, ਉਹਨੂੰ ਵੀ ਕੈਨੇਡਾ ਦਾ ਵੀਜ਼ਾ ਮਿਲ ਗਿਆ। ਬਟ ਪ੍ਰੋਬਲਮ ਇਹ ਆਈ ਕਿ ਬਹੁਤ ਸਾਰਾ ਬੱਚਾ ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਪਿਛਲੇ 2 ਸਾਲਾਂ 'ਚ ਚਲਾ ਗਿਆ, ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਗਿਆ। ਜੇ USA ਲੈ ਲਓ, USA ਨੇ 1,08,000 ਵੀਜ਼ਾ ਪਿਛਲੇ ਸਾਲ ਦਿੱਤਾ, ਲੱਖ ਬੱਚਾ ਤਾਂ USA ਚਲਾ ਗਿਆ। ਸੋ ਕੁੱਲ ਮਿਲਾ ਕੇ ਹੁਣ ਉਹਨਾਂ ਦੀ ਕਪੈਸਿਟੀ ਫੁੱਲ ਹੋ ਗਈ ਹੈ। ਵੀਜ਼ਾ ਉਹ ਜ਼ਰੂਰ ਦੇਣਗੇ, ਪਰ ਉਹਨਾਂ ਲੋਕਾਂ ਨੂੰ ਦੇਣਗੇ ਜਿਹੜੇ ਲੋਕੀ ਐਲੀਜੀਬਲ ਹੈਗੇ ਨੇ। ਕੋਈ ਨਿਊਜ਼ੀਲੈਂਡ ਦੇ ਵਿੱਚ ਤੁਹਾਨੂੰ ਕ੍ਰਾਈਮ ਜਾਂ ਕਰਪਸ਼ਨ ਦੀ ਰਿਪੋਰਟ ਨਹੀਂ ਮਿਲੇਗੀ। ਬੱਚੇ ਜਿੰਨੇ ਗਏ ਸਾਰੇ ਸੈਟੀਸਫਾਈਡ ਗਏ। ਸਪਾਊਸ ਨੇ ਨਾਲ ਜਾਣਾ ਤਾਂ ਵੀ ਆਪਸ਼ਨ ਹੈਗੀ ਹੈ। ਜਦ ਪੈਸੇ ਹੀ ਵੀਜ਼ਾ ਲੱਗਣ ਤੋਂ ਬਾਅਦ ਜਾਣੇ ਨੇ ਤੇ ਬੱਚੇ ਦਾ ਵੀ ਕੋਈ ਰਿਸਕ ਨਹੀਂ ਹੈਗਾ, ਹਨਾ। 2-4 ਸਾਲਾਂ ਦਾ ਗੈਪ ਵੀ ਹੈ ਤਾਂ ਵੀ ਨਿਊਜ਼ੀਲੈਂਡ ਐਕਸੈਪਟ ਕਰ ਰਿਹਾ ਹੈ। ਆਕਲੈਂਡ ਚਲੇ ਜਾਓ, ਵੈਲਿੰਗਟਨ ਚਲੇ ਜਾਓ, ਰੋਟਰੂਆ ਚਲੇ ਜਾਓ, ਜਿੱਥੇ ਟਰੋਂਗਾ ਦਿਲ ਕਰਦਾ ਟਰੋਂਗਾ ਚਲੇ ਜਾਓ, ਨੈਲਸਨ ਦਿਲ ਕਰਦਾ ਨੈਲਸਨ ਚਲੇ ਜਾਓ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅੱਜ ਦੀ ਵੱਡੀ ਖਬਰ ਇਹ ਹੈ ਕਿ ਆਸਟ੍ਰੇਲੀਆ ਜਾਣ ਵਾਲੇ ਬੱਚਿਆਂ ਨੂੰ, ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਲੱਗਿਆ ਵੱਡਾ ਝਟਕਾ। ਜੀ ਹਾਂ, ਮੈਂ ਝਟਕਾ ਸ਼ਬਦ ਇਸ ਲਈ ਇਸਤੇਮਾਲ ਕਰ ਰਿਹਾ ਵਾਂ, ਅਕਸਰ ਅਗਰ ਕੋਈ ਚਾਰਜਿਸ ਵੱਧਦੇ ਹੈ ਤੇ ਉਹ 10, 15, 20% ਵਧਾਏ ਜਾਂਦੇ ਨੇ। ਅਗਰ ਮੈਂ ਕੱਲ ਕਹਾਂ 100 ਨਹੀਂ, 200 ਨਹੀਂ, ਬਲਕਿ 225%। ਜੀ ਹਾਂ, ਮੈਂ ਗੱਲ ਕਰ ਰਿਹਾ ਵਾਂ ਆਸਟ੍ਰੇਲੀਆ ਨੇ ਆਪਣੀ ਐਮਬੈਸੀ ਫੀਸ 225% ਤੱਕ ਵਧਾ ਦਿੱਤੀ ਗਈ ਹੈ। ਅਗਰ ਜਿਹੜੀ ਫੀਸ ਪਹਿਲਾਂ 40,000 ਰੁਪਏ ਹੁੰਦੀ ਸੀ, ਅੱਜ ਉਹ 1 ਲੱਖ ਦੇ ਕਰੀਬ ਹੋ ਗਈ ਹੈ, ਭਾਵੇਂ ਤੁਹਾਡਾ ਵੀਜ਼ਾ ਲੱਗੇ ਭਾਵੇਂ ਨਾ ਲੱਗੇ। ਹੁਣ ਇਸ ਨੂੰ ਲੈ ਕੇ ਬਹੁਤ ਸਾਰੇ ਜਿਹੜੇ Rules ਵੀ ਜਿਹੜੇ ਨੇ ਚੇਂਜ ਕਰ ਦਿੱਤੇ ਗਏ ਨੇ। ਤੇ ਆਓ ਫਿਰ ਗੱਲ ਕਰਦੇ ਸਿੱਧਾ ਸਿੱਧਾ ਹੁਣ ਅਸੀਂ Capri education and immigration service, ਯਾਨੀ ਕਿ ਨਿਤਿਨ ਚਾਵਲਾ ਜੀ ਨਾਲ, ਜਿਸ ਨੂੰ ਅਕਸਰ ਤੁਸੀਂ ਅਲੱਗ-ਅਲੱਗ ਟੌਪਿਕਸ ਦੇ ਉੱਪਰ ਚਰਚਾ ਕਰਦੇ ਅਸੀਂ ਦੇਖਿਆ, ਭਾਵੇਂ ਮੈਟਾ ਦੀ ਹੋਵੇ ਜਾਂ ਅਪਕਮਿੰਗ ਕੈਨੇਡਾ ਦੇ ਵੀਜ਼ੇਸ ਨੂੰ ਲੈ ਕੇ ਹੋਵੇ ਜਾਂ Rules ਨੂੰ ਲੈ ਕੇ ਆਉਣ। ਲੇਕਿਨ ਫਾਈਨਲੀ ਅੱਜ ਗੱਲ ਕਰਦੇ ਆਸਟ੍ਰੇਲੀਆ ਦੇ ਕਿ ਕੀ ਕਾਰਨ ਹੈ ਕਿ ਜਿਹੜੇ ਨੇ ਚਾਰਜਿਸ ਵੱਧ ਗਏ। ਸਤਿ ਸ਼੍ਰੀ ਅਕਾਲ sir, welcome to Ludhiana Live.
ਸਤਿ ਸ਼੍ਰੀ ਅਕਾਲ ਜੀ, thank you ਦੁਆ
ਸਰ। ਵੱਖ-ਵੱਖ ਸਮੇਂ ਤੇ ਤੁਸੀਂ ਹਮੇਸ਼ਾ ਸਟੂਡੈਂਟਸ ਨੂੰ ਖਾਸ ਤੌਰ ਤੇ ਮੈਂ ਕਹਾਂਗਾ ਅਵੇਅਰ ਕੀਤਾ ਹੈ, ਆਉਣ ਵਾਲੇ ਫਿਊਚਰ ਨੂੰ ਲੈ ਕੇ ਮੈਟਾ ਦੀ ਆਪਣੀ ਚਰਚਾ ਰਹੀ ਹੈ ਅਕਸਰ, ਕੈਨੇਡਾ ਨੂੰ ਲੈ ਕੇ Rules ਨੂੰ ਲੈ ਕੇ ਰਹੀ ਹੈ ਕਿ ਕਾਫੀ Rules ਹੈ, ਤੁਸੀਂ ਉਹਨਾਂ ਦੇ ਵਿੱਚ ਬਹੁਤ ਚਾਨਣਾ ਪੇਸ਼ ਕੀਤਾ ਕਿ ਇੱਦਾਂ ਦਾ ਕੁਝ ਨਹੀਂ ਹੈ। ਲੇਕਿਨ ਇਹ ਜਿਹੜਾ ਝਟਕਾ ਜੁਲਾਈ ਦੇ ਆਂਦੇ ਹੀ, ਮਤਲਬ ਦੇਸ਼ ਦੇ ਵਿੱਚ ਤਾਂ ਕੁਝ ਕਾਨੂੰਨ ਚੇਂਜ ਹੋਏ ਹੋਏ ਨੇ, ਲੇਕਿਨ ਇੰਟਰਨੈਸ਼ਨਲ ਲੈਵਲ ਤੇ ਵੀ ਦੇਖਿਆ ਜਾਏ ਤੇ ਮਤਲਬ ਕਹਿ ਲਓ ਕਿ ਚਾਰਜਿਸ ਇੰਨੇ ਜ਼ਿਆਦਾ ਹੋ ਗਏ ਨੇ, 40,000 ਤੋਂ ਸਿੱਧਾ 1 ਲੱਖ ਰੁਪਏ ਐਮਬੈਸੀ ਫੀਸ, ਉਹ ਵੀ ਵੀਜ਼ਾ ਲੱਗੇ ਨਾ ਲੱਗੇ। ਕੀ ਲੱਗਦਾ ਜੀ, ਆਸਟ੍ਰੇਲੀਆ ਲਈ ਸਿੱਧਾ ਸਿੱਧਾ ਨਾ ਹੈ ਕਿ ਸਾਡੇ ਦੇਸ਼ ਨਾ ਆਓ?
ਦੁਆ ਸਾਹਿਬ ਦੇਖੋ, ਇਹ ਨਾ ਸਟੋਰੀ ਨਵੀਂ ਨਹੀਂ ਹੈਗੀ। ਇਹ ਕੰਮ ਸ਼ੁਰੂ ਹੋਇਆ ਸੀ ਪਿਛਲੇ ਸਾਲ ਅਕਤੂਬਰ ਤੋਂ, ਅਕਤੂਬਰ 2024 ਤੋਂ। ਇੰਡੀਆ ਕੈਨੇਡਾ ਦੇ ਡਿਪਲੋਮੈਟਿਕ ਰਿਲੇਸ਼ਨ ਥੋੜੇ ਖਰਾਬ ਹੋਏ। ਇਸ ਤੋਂ ਬਾਅਦ ਕੈਨੇਡਾ ਦੇ ਵਿੱਚ ਜਾ ਕੇ ਥੋੜੀ ਸਟ੍ਰਿਕਟਨੈਸ ਕਰਤੀ। ਉਹਨਾਂ ਨੇ ਕੀ ਕੀਤਾ ਕਿ ਜਿਹੜੀ $10,200 GIC ਅਸੀਂ ਪੇ ਕਰਦੇ ਸੀ, ਉਹ ਵਧਾ ਕੇ 20,635 ਕਰਤੀ। ਦੂਜਾ ਐਕਸ਼ਨ ਲੈ ਲਿਆ ਨਾਲ ਹੀ ਯੂਕੇ ਨੇ। ਯੂਕੇ ਨੇ ਕਹਿਤਾ ਜੀ ਸਪਾਊਸ ਵੀਜ਼ਾ ਬੰਦ, ਕਿ ਹੁਣ ਤੁਸੀਂ ਸਪਾਊਸ ਨੂੰ ਨਹੀਂ ਲੈ ਕੇ ਆ ਸਕਦੇ।
ਯੂਕੇ ਜਾਣ ਵਾਲਾ ਬੱਚਾ ਉਹ ਸੀਗਾ ਜਿਹੜਾ ਆਪ ਜਾਂਦਾ ਸੀਗਾ ਕਿ ਕੁੜੀ ਪੜ੍ਹਨ ਚੱਲੀ ਹੈ, ਮੁੰਡਾ ਨਾਲ ਚੱਲਿਆ, ਹੈ ਨਾ? ਅਗਲਾ ਚਲੋ ਹੁੰਦਾ ਵੀ ਸੀਗਾ, ਦੋ ਜੀ ਇਕੱਠੇ ਚਲੇ ਗਏ, ਪੈਸਾ ਕਮਾ ਕੇ ਅਗਲਾ ਆਪਣਾ ਗੁਜ਼ਾਰਾ ਕਰ ਲੈਂਦਾ ਸੀ ਵਧੀਆ। ਪਹਿਲਾ ਝਟਕਾ ਕੈਨੇਡਾ ਨੇ ਦਿੱਤਾ, ਦੂਜਾ ਝਟਕਾ ਦਿੱਤਾ ਯੂਕੇ ਨੇ। ਹੁਣ ਆ ਕੇ ਜਿੱਥੋਂ ਬਿਲਕੁਲ ਉਮੀਦ ਨਹੀਂ ਸੀ, ਕਿਉਂਕਿ ਲੋਕਾਂ ਦਾ ਧਿਆਨ ਸਾਰਾ ਆਸਟ੍ਰੇਲੀਆ ਵੱਲ ਨੂੰ ਹੋ ਗਿਆ ਸੀਗਾ, ਆਸਟ੍ਰੇਲੀਆ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਅਲੱਗ-ਅਲੱਗ ਝਟਕੇ ਦੇ ਦਿੱਤੇ ਨੇ ਜੀ। ਪਹਿਲਾ ਸਭ ਤੋਂ ਵੱਡਾ ਜਿਹੜਾ ਤੁਸੀਂ ਡਿਸਕ੍ਰਾਈਬ ਕਰ ਦਿੱਤਾ ਹੈ ਕਿ ਫੀਸ ਵੱਧ ਗਈ ਹੈ। ਦੇਖੋ, $710 ਸੀਗੇ, 40,000। ਅੱਛਾ, ਪਹਿਲੇ 650 ਸੀਗਾ।
650।
6 ਮਹੀਨੇ ਪਹਿਲੇ 650 ਸੀਗਾ, ਉਹ ਵਧਾ ਕੇ ਇਹਨਾਂ ਨੇ $710 ਕੀਤੇ, 38-39 ਹਜ਼ਾਰ ਰੁਪਏ ਇੰਡੀਅਨ ਰੁਪੀਸ ਬਣ ਜਾਂਦਾ ਸੀਗਾ। 1 ਜੁਲਾਈ 2024 ਤੋਂ ਆ ਕੇ ਇਹਨਾਂ ਨੇ 225% ਫੀਸ ਵਧਾਤੀ, ਦੋ ਗੁਣਾ ਤੋਂ ਵੀ ਜ਼ਿਆਦਾ, ਸਿੱਧਾ $1600। ਦੁੱਗਾ ਸਾਹਿਬ, ਗੱਲ ਉਹੀ ਹੈ ਕਿ Visa ਲੱਗੇ ਜਾਂ ਨਾ ਲੱਗੇ, ਅੰਬੈਸੀ ਨੇ ਤਾਂ ਆਪਦੀ ਫੀਸ ਲੈਣੀ ਲੈਣੀ।
ਲੈਣੀ ਲੈਣੀ ਹੈ।
1 ਲੱਖ ਰੁਪਈਏ ਦਾ ਬੱਚਾ ਦਾ ਪੈਸਾ ਇਸ ਟਾਈਮ ਤੇ ਸਟੇਕ ਤੇ ਆ ਗਿਆ ਹੈ। ਬੇਨਤੀ, ਐਡਵਾਈਸ ਉਹ ਬੱਚਿਆਂ ਨੂੰ ਹੈ ਜਿਨ੍ਹਾਂ ਦਾ ਕੇਸ ਬਹੁਤ ਸਟਰੋਂਗ ਹੈ, ਉਹੀ ਲਗਾਓ, ਨਹੀਂ ਤਾਂ ਆਪਣੀ ਖੂਨ ਪਸੀਨੇ ਦੀ ਕਮਾਈ ਨੂੰ ਅੰਬੈਸੀਆਂ ਦੀ ਜੇਬਾਂ ਨਾ ਭਰੋ। ਪਹਿਲਾ ਰੂਲ। ਦੂਜਾ ਰੂਲ ਜੀ, 10 ਕੁ ਲੱਖ ਰੁਪਈਆ ਇਨਕਮ ਹੁੰਦੀ ਸੀ ਸਾਲ ਦੀ ਤੇ ਬੰਦੇ ਦੀ ਫਾਈਲ ਲੱਗ ਜਾਂਦੀ ਸੀ। ਇਹਨੂੰ GTE process ਕਹਿੰਦੇ ਸੀਗੇ। ਉਹ ਵੀ ਇਹਨਾਂ ਨੇ ਚੇਂਜ ਕਰਕੇ ਹੁਣ GST process ਬਣਾਤਾ ਹੈ। ਪਹਿਲੇ ਜੈਨੂਅਨ ਟੈਂਪਰੇਰੀ ਐਂਟਰੈਂਟ ਹੁੰਦਾ ਸੀ, ਹੁਣ ਜੈਨੂਅਨ ਸਟੂਡੈਂਟ ਟੈਸਟ ਹੋ ਗਿਆ ਹੈ। ਹੁਣ ਜਿਹੜਾ ਬੱਚਾ ਜਾਏਗਾ ਉੱਥੇ ਪੜ੍ਹਨ ਵਾਸਤੇ, ਉਹਦੇ ਕੋਲ ਘੱਟੋ ਘੱਟ 12 ਲੱਖ ਜਾਂ 14 ਲੱਖ ਰੁਪਇਆ ਸਾਲਾਨਾ ਇਨਕਮ ਹੋਣੀ ਚਾਹੀਦੀ ਹੈ। GST number ਮਾਂ ਪਿਓ ਦੋਨਾਂ ਕੋਲ ਹੋਣਾ ਚਾਹੀਦਾ ਹੈ। ਫੰਡ 3 ਮਹੀਨੇ ਪੁਰਾਣੇ ਹੋਣੇ ਚਾਹੀਦੇ ਨੇ, ਜਿਹੜੇ ਉਹ ਵੀ ਵੱਧ ਗਏ ਨੇ ਹੁਣ ਆ ਕੇ, ਰੀਸੈਂਟਲੀ ਵਧੇ ਨੇ ਆ ਕੇ। ਉਹ ਵੀ ਜਿਹੜਾ ਬੱਚਾ 24-25 ਲੱਖ ਰੁਪਇਆ ਮਸਾਂ ਔਖੇ ਸੌਖੇ ਸ਼ੋਅ ਕਰਦਾ ਸੀ, ਉਹ ਵੀ ਉਹਨੂੰ 30 ਲੱਖ ਤੋਂ ਵੱਧ ਸ਼ੋਅ ਕਰਨਾ ਪਏਗਾ। ਤੇ ਜਾਂ ਤਾਂ ਕਹਿ ਲਓ ਕਿ ਆਸਟ੍ਰੇਲੀਆ ਵੱਲੋਂ ਨਾ ਹੈ, ਤੇ ਜਾਂ ਬੱਚੇ ਨੂੰ ਉਹੀ ਲੈਣ ਨੂੰ ਲੈਣਾ ਜਿਹਦੇ ਕੋਲ 30-35 ਲੱਖ ਰੁਪਈਆ ਹੈਗਾ, ਜਿਹਦੇ ਕੋਲ 12-14 ਲੱਖ ਦੀ ਰਿਟਰਨ ਹੈਗੀ ਹੈ, ਜਿਹਦੇ ਕੋਲ 1 ਲੱਖ ਰੁਪਈਆ ਦਾ ਰਿਸਕ ਲੈਣ ਦਾ ਫਾਇਦਾ ਹੈਗਾ। ਉਹ ਜਿਹੜਾ ਹਿੰਮਤ ਰੱਖਦਾ ਲੱਖ ਰੁਪਏ ਦੀ ਰਿਸਕ ਲੈਣ ਦਾ, ਉਹ ਆਸਟ੍ਰੇਲੀਆ ਜਾਵੇ, ਨਹੀਂ ਤਾਂ ਆਸਟ੍ਰੇਲੀਆ ਮਨਾ ਹੀ ਹੈ।
ਸਰ, ਕੀ ਲੱਗਦਾ ਕਿ ਕੋਵਿਡ ਤੋਂ ਬਾਅਦ ਤਾਂ ਲੋਕੀ ਕਹਿ ਰਹੇ ਸੀ ਕਿ ਲੋਕ ਮਤਲਬ ਕਿ ਟੂਰਿਸਟ ਸਾਡੇ ਦੇਸ਼ ਦੇ ਵਿੱਚ ਆਣ ਤਾਂ ਕਿ ਰੈਵਨਿਊ ਦਾ ਨੁਕਸਾਨ ਜਿੱਥੇ ਇੱਥੇ ਪੂਰੇ ਵਰਲਡ ਦੇ ਵਿੱਚ ਹੈ ਦੇਖਣ ਨੂੰ ਮਿਲਿਆ ਹੋਇਆ ਹੈ, ਉੱਥੇ ਆਸਟ੍ਰੇਲੀਆ ਵੀ ਮੈਂ ਕਹਾਂਗਾ ਪਿੱਛੇ ਨਹੀਂ ਹੋਏਗਾ। ਜਿਸ ਤਰ੍ਹਾਂ ਕਿ ਕੈਨੇਡਾ ਦੀ ਅਗਰ ਗੱਲ ਕਰੀਏ ਤਾਂ ਕਿਸ ਪ੍ਰਕਾਰ ਦੇ ਨਾਲ ਆਪਣੇ ਬੱਚੇ ਕੈਨੇਡਾ ਵੱਲ ਰੁਖ ਕਰ ਰਹੇ ਨੇ, ਜਿਹੜਾ ਰੁਖ ਪਹਿਲਾਂ ਕੁਝ ਸਮੇਂ ਪਹਿਲਾਂ 1999 ਦੇ ਟਾਈਮ ਇੰਗਲੈਂਡ ਦੀ ਚਰਚਾਵਾਂ ਹੁੰਦੀਆਂ ਸੀ, ਇੰਗਲੈਂਡ ਦੇ ਉੱਪਰ ਫਿਲਮ ਬਣਦੀ ਸੀ ਕਿ ਬਹੁਤ ਜ਼ਿਆਦਾ ਪੰਜਾਬੀ ਆਪਣੇ ਇੰਗਲੈਂਡ ਦੇ ਵਿੱਚ ਨੇ, ਉੱਥੇ ਚਰਚਾ ਹੁੰਦੀ ਸੀ। ਫਿਰ ਲੋਕਾਂ ਦਾ ਰੁਖ ਬਦਲਿਆ, ਲੋਕਾਂ ਨੇ ਕੈਨੇਡਾ, ਕੈਨੇਡਾ, ਪੰਜਾਬ ਵਾਲੇ ਪਾਸੇ ਕੈਨੇਡਾ ਬਹੁਤ ਜ਼ਿਆਦਾ ਹੋਇਆ ਔਰ ਇਹਨਾਂ ਦੌਰਾਨ ਹੀ ਜਿਹੜਾ ਆਸਟ੍ਰੇਲੀਆ ਵੱਲ ਵੀ ਜ਼ਰੂਰ ਆਪਣੇ ਭਾਰਤੀਆਂ ਦਾ ਰੁਖ ਦੇਖਣ ਨੂੰ ਮਿਲਿਆ ਸੀਗਾ। ਲੇਕਿਨ ਹਾਲ ਦੇ ਵਿੱਚ ਕੀ ਕਾਰਨ ਲੱਗਦਾ ਕਿ ਹੁਣ ਆਸਟ੍ਰੇਲੀਆ ਜਿਹੜਾ ਇਹਨਾਂ ਚੀਜ਼ਾਂ ਦੀ ਸਖਤੀ ਕਰਦਾ? ਔਰ ਕੋਈ ਵੱਡੀ ਗੱਲ ਨਹੀਂ ਹੈ ਕਿ ਆਸਟ੍ਰੇਲੀਆ ਕੱਲ੍ਹ ਨੂੰ ਇਹ ਵੀ ਕਹਿ ਦੇਵੇ ਕਿ ਲੱਖ ਦਾ ਨਹੀਂ, ਮੈਂ 200, 2 ਲੱਖ ਜਿਹੜੇ ਚਾਰਜਿਸ ਹੈਗੇ ਨੇ, ਇਹ ਸਾਡੀ ਐਮਬੈਸੀ ਫੀਸ ਹੋ ਗਈ, ਜਿੰਨੇ ਆਣਾ ਆਓ, ਜਿੰਨੇ ਨਹੀਂ ਆਣਾ ਉਹ ਨਾ ਆ ਸਕਦਾ ਹੁਣ।
ਦੁੱਗਾ ਸਾਹਿਬ, ਗੱਲ ਕਰੀਏ ਨਾ ਕੋਵਿਡ ਦੀ, 2020 ਤੇ 21 2 ਸਾਲ ਕੋਵਿਡ ਚ ਲੰਘ ਗਏ, ਕੋਈ ਬੱਚਾ ਜਾ ਨਹੀਂ ਪਾਇਆ। ਉਹਦੇ ਕਰਕੇ ਨਾ ਬੈਕਲੌਗ ਹੋ ਗਿਆ ਸੀ ਬਹੁਤ ਜ਼ਿਆਦਾ। 2022 ਦੇ ਵਿੱਚ ਤੇ 23 ਦੇ ਵਿੱਚ ਅੰਬੈਸੀਆਂ ਨੇ ਇਦਾਂ ਵੀਜ਼ੇ ਦਿੱਤੇ ਨੇ ਕਿ ਜਿੱਦਾਂ ਉਹਨਾਂ ਨੇ ਇੱਕ ਤਰ੍ਹਾਂ ਦੇ ਹਰ ਬੰਦੇ ਨੂੰ Visa ਦਿੱਤਾ। Every Tom, Dick and Harry was given visa. Canada ਦੇ ਵਿੱਚ ਇਦਾਂ ਇਦਾਂ ਦੇ ਬੱਚੇ ਨੂੰ ਵੀ Visa ਮਿਲ ਗਿਆ, ਜਿਹੜਾ ਵਿਚਾਰਾ ਕਦੀ Ludhiana ਤੋਂ ਜਲੰਧਰ ਤੱਕ ਨਹੀਂ ਸੀ ਗਿਆ, ਉਹਨੂੰ ਵੀ ਕੈਨੇਡਾ ਦਾ Visa ਮਿਲ ਗਿਆ। ਹੁਣ ਪ੍ਰੋਬਲਮ ਇਹ ਹੋਈ ਕਿ ਉਹਨਾਂ ਦੇ ਪੇਟ ਗਏ ਭਰ, ਜਿੰਨਾ ਕੁ ਬੱਚਾ ਚਾਹੀਦਾ ਸੀ ਉਹਦੇ ਨਾਲੋਂ ਵੱਧ ਆ ਗਿਆ, ਜਿੰਨੀ ਕੁ ਉਹਨਾਂ ਦੀ ਕਪੈਸਿਟੀ ਸੀਗੀ ਉਹਨਾਂ ਨਾਲੋਂ ਵੱਧ ਬੱਚਾ ਉਹਨਾਂ ਕੋਲ ਆ ਚੁੱਕਾ ਹੋਇਆ ਹੈ। ਗਲਤੀ ਉਹ ਇਹ ਕਰ ਗਏ ਕਿ ਹਰ ਬੰਦੇ ਨੂੰ Visa ਦੇਤਾ।
Visa ਸਕਸੈਸ ਰੇਟ ਬਹੁਤ ਵੱਧ ਗਿਆ। ਜਿਹੜੇ ਐਲੀਜੀਬਲ ਨਹੀਂ ਸੀ, ਉਹਨਾਂ ਨੂੰ ਵੀਜ਼ਾ ਮਿਲ ਗਿਆ। ਉਹਨਾਂ ਨੇ ਜਾ ਕੇ ਨੈਗੇਟਿਵਿਟੀ ਕੀਤੀ ਜੀ ਇੱਥੇ ਕੰਮ ਨਹੀਂ ਮਿਲਦਾ। ਅੱਛਾ, ਮੈਂ ਵੀ ਤੁਹਾਡਾ ਗੱਲ ਦਾ ਜਵਾਬ ਦੇ ਦਾਂ। ਤੁਸੀਂ ਪੁੱਛੋਗੇ ਕਿ ਲੋਕੀ ਕਹਿੰਦੇ ਕੈਨੇਡਾ 'ਚ ਕੰਮ ਨਹੀਂ ਮਿਲਦਾ। ਕੈਨੇਡਾ 'ਚ ਕੰਮ ਸਾਰਿਆਂ ਨੂੰ ਮਿਲਦਾ ਹੈ। ਕੈਨੇਡਾ 'ਚ ਕੰਮ ਉਹਨੂੰ ਨਹੀਂ ਮਿਲਦਾ ਜਿਹੜਾ ਕਰਨਾ ਨਹੀਂ ਚਾਹੁੰਦਾ। ਕੈਨੇਡਾ 'ਚ ਕੰਮ ਉਹਨੂੰ ਨਹੀਂ ਮਿਲਦਾ ਜਿਹੜਾ ਐਲੀਜੀਬਲ ਨਹੀਂ ਹੈ। ਬਟ ਪ੍ਰੋਬਲਮ ਇਹ ਆਈ ਕਿ ਬਹੁਤ ਸਾਰਾ ਬੱਚਾ ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਪਿਛਲੇ 2 ਸਾਲਾਂ 'ਚ ਚਲਾ ਗਿਆ, ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਗਿਆ। ਅੱਛਾ, ਜੇ USA ਲੈ ਲਓ, USA ਨੇ 1,08,000 ਵੀਜ਼ਾ ਪਿਛਲੇ ਸਾਲ ਦਿੱਤਾ, ਲੱਖ ਬੱਚਾ ਤਾਂ USA ਚਲਾ ਗਿਆ। ਸੋ ਕੁੱਲ ਮਿਲਾ ਕੇ ਹੁਣ ਉਹਨਾਂ ਦੀ ਕਪੈਸਿਟੀ ਫੁੱਲ ਹੋ ਗਈ ਹੈ। ਵੀਜ਼ਾ ਉਹ ਜ਼ਰੂਰ ਦੇਣਗੇ, ਪਰ ਉਹਨਾਂ ਲੋਕਾਂ ਨੂੰ ਦੇਣਗੇ ਜਿਹੜੇ ਲੋਕੀ ਐਲੀਜੀਬਲ ਹੈਗੇ ਨੇ। ਲਾਲਚ ਵੱਧ ਗਿਆ ਜਾਂ ਉਹਨਾਂ ਦੇ ਖਰਚੇ ਵੱਧ ਗਏ ਜਾਂ ਉਹਨਾਂ ਨੇ ਇਹ ਕਹਿਤਾ ਕਿ ਜਿਹਨੇ ਆਣਾ ਹੈ ਉਹਨੇ ਲੱਖ ਰੁਪਈਆ ਵੀ ਖਰਚ ਕੇ ਹੀ ਆ ਜਾਣਾ ਹੈ, ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਫਰਕ ਤਾਂ ਪੈਣਾ। ਪਰ ਮਾਰਕੀਟ ਦਾ ਬੁਰਾ ਹਾਲ ਹੈ ਇਸ ਟਾਈਮ ਤੇ। ਕੈਨੇਡਾ ਨੇ ਝਟਕਾ ਦਿੱਤਾ ਸੀ, ਯੂਕੇ ਨੇ ਦਿੱਤਾ ਸੀ, ਆਸਟ੍ਰੇਲੀਆ ਦਾ ਝਟਕੇ ਦੇ ਨਾਲ ਜਿਹੜੀ ਮਾਰਕੀਟ 20-25% ਬਚੀ ਸੀ, ਉਹ ਵੀ ਹੁਣ ਆ ਕੇ ਖਤਮ ਹੋ ਗਈ ਹੈ।
ਸੋ ਸਰ, ਅਗਰ ਗੱਲ ਕਰੀਏ, ਝਟਕੇ ਤਾਂ ਬਹੁਤ ਬੈਕ ਟੂ ਬੈਕ ਆ ਰਹੇ ਹੈਗੇ ਨੇ, ਲੇਕਿਨ ਹੁਣ ਕੀ ਲੱਗਦਾ ਕਿ ਹੁਣ ਸਟੂਡੈਂਟਸ ਦਾ ਜਿਹੜਾ ਰੁਖ ਹੈਗਾ ਵਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਹੁਤ ਮਿਹਨਤ ਦੀ ਕਮਾਈ ਹੈ, ਉਹ ਹਰ ਇਨਸਾਨ, ਖਾਸ ਤੌਰ ਤੇ ਯੂਥ ਆਪਣੇ ਪੇਰੈਂਟਸ ਦਾ ਅੱਜਕੱਲ੍ਹ ਬਹੁਤ ਸੋਚਦਾ ਹੈ। ਜ਼ਰੂਰ ਕੁਝ ਲੋਕ ਹੈਗੇ ਨੇ ਜਿਸ ਕਰਕੇ ਵਰਿੱਧ ਆਸ਼ਰਮ ਤੱਕ Ludhiana ਸ਼ਹਿਰ 'ਚ ਖੁੱਲ ਰਿਹਾ ਹੈ, ਲੇਕਿਨ ਉਹ ਕੁਝ ਪਰ ਨਮਕ ਬਰਾਬਰ ਹੈਗੇ ਨੇ। ਲੇਕਿਨ ਅੱਜਕੱਲ੍ਹ ਦਾ ਯੂਥ ਹੈਗਾ, ਸਪੈਸ਼ਲੀ ਕੁੜੀਆਂ ਦੀ ਗੱਲ ਕਰੀਏ ਤਾਂ ਬਹੁਤ ਸਮਝਦਾਰ ਨੇ, ਅਕਸਰ ਉਹ ਮੁੰਡੇ ਵੀ ਬਹੁਤ ਸਮਝਦਾਰ, ਉਹ ਚਾਹੁੰਦੇ ਕਿ ਅਸੀਂ ਬਾਹਰ ਜਾਈਏ ਔਰ ਉੱਥੇ ਜਾ ਕੇ ਪੈਸੇ ਕਮਾਈਏ ਪੱਕੇ ਹੋ ਕੇ, ਔਰ ਉਸ ਤੋਂ ਬਾਅਦ ਆਪਣੇ ਪੇਰੈਂਟਸ ਦਾ ਜਿਹੜਾ ਹੈ ਇਹ ਗਰੀਬੀ ਜਿਹੜੀ ਹੈ ਆਪਣੇ ਘਰ ਤੋਂ ਹਟਾਈਏ। ਉਸ ਨੂੰ ਦੇਖਦੇ ਹੋਏ ਹੁਣ ਇੱਦਾਂ ਦੇ ਜਿਹੜੇ ਬੱਚੇ ਨੇ ਉਹ ਜ਼ਰੂਰ ਬਿਲਕੁਲ ਨਹੀਂ ਚਾਹਣਗੇ ਕਿ ਉਹ ਹੁਣ ਆਸਟ੍ਰੇਲੀਆ ਵਾਲੇ ਪਾਸੇ ਰੁਖ ਕਰਨ, ਕਿਉਂਕਿ ਉਹਨੂੰ ਥੋੜਾ ਜਿਹਾ ਸੇਫ ਕਰਨਾ ਚਾਹਣਗੇ, ਕਿਉਂਕਿ ਅੱਜ ਦੀ ਕਮਾਈ ਦੇ ਵਿੱਚ ਕਹਿੰਦੇ ਨੇ ਜਿਹੜੀ ਮਿਹਨਤ ਦੀ ਕਮਾਈ ਹੁੰਦੀ ਹੈ ਉਹਦੇ 'ਚ 500 ਰੁਪਏ ਵੀ ਚੁੱਭਦੇ ਹੁੰਦੇ ਨੇ। ਤਾਂ ਐਸੇ ਮੌਕੇ ਤੇ ਉਹ ਬਿਲਕੁਲ ਨਹੀਂ ਚਾਹਣਗੇ 1 ਲੱਖ ਦਾ ਰਿਸਕ ਲੈਣਾ। ਜ਼ਰੂਰ ਹੁਣ ਉਹ ਨਿਊਜ਼ੀਲੈਂਡ ਜਾਂ ਕੈਨੇਡਾ ਵਾਲੇ ਪਾਸੇ ਨੂੰ ਰੁਖ ਕਰਨਗੇ ਦੁਬਾਰਾ ਤੋਂ।
ਅੱਜ ਹੀ ਦੂਆ ਸਾਹਿਬ, ਮੈਂ ਤੁਹਾਡੀ ਸਟੋਰੀ ਨਾ ਸਵੇਰੇ Ludhiana Live ਦੇ ਉੱਪਰ ਦੇਖੀ ਹੈ, ਜਿਹੜੀ ਵਰਿੱਧ ਆਸ਼ਰਮ ਵਾਲੀ।
ਬਿਲਕੁਲ ਬਿਲਕੁਲ।
It is emotional, touching, ਬੜੀ ਮਾੜੀ ਗੱਲ ਹੈ, ਹਨਾ? ਜਿਹੜੇ ਦੇਸ਼ 'ਚ ਅਸੀਂ ਰਹਿੰਦੇ ਹਾਂ, ਜਿੱਥੇ ਅਸੀਂ ਸੰਸਕਾਰਾਂ ਦੇ ਨਾਲ ਪਲੇ ਆ, ਪਾਲੇ ਗਏ ਆ, ਉਹਨਾਂ ਦੇ ਬਜ਼ੁਰਗਾਂ ਨੂੰ ਹੀ ਛੱਡ ਕੇ ਉਹਨਾਂ ਨੇ ਵਿਰਧ ਆਸ਼ਰਮ 'ਚ ਪਾਤਾ ਹੈ। ਮਾੜੀ ਗੱਲ ਹੈ। ਇਹਦੇ ਵਿੱਚ ਤਾਂ ਸਾਰੇ ਲੋਕੀ ਹੀ ਰਿਸਪੌਂਸੀਬਲ ਨੇ। ਔਰ ਜੇ ਐਜੂਕੇਸ਼ਨ ਦੀ ਗੱਲ ਕਰੀਏ ਕਿ ਫੋਰਨ ਐਜੂਕੇਸ਼ਨ ਜ਼ਰੂਰੀ ਹੈ, ਮੈਂ ਕਹਾਂਗਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬੰਦੇ ਨੂੰ ਐਕਸਪੋਜ਼ਰ ਵੀ ਮਿਲੇ, ਸਮਝ ਵੀ ਆਵੇ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਕਿ ਕੀ ਕਰਨਾ ਹੈ। ਤੁਸੀਂ ਪੁੱਛਿਆ ਹੁਣ ਕਿੱਥੇ, ਨੈਕਸਟ ਕੀ? ਕੈਨੇਡਾ ਬੰਦ, ਆਸਟ੍ਰੇਲੀਆ ਬੰਦ, ਯੂਕੇ ਬੰਦ, ਅਗਲਾ ਕੀ? ਅਗਲਾ ਨਹੀਂ, ਮੈਂ ਵੀ 22 ਸਾਲਾਂ ਤੋਂ ਇਸੇ ਇੰਡਸਟਰੀ ਦੇ ਵਿੱਚ ਹੀ ਸਰਵ ਕਰ ਰਿਹਾ। ਅਸੀਂ ਵੀ ਹਰ Country ਬੰਦ ਹੁੰਦੀ, ਖੁੱਲਦੀ, ਕੰਮ ਵੱਧਦੇ ਘਟਦੇ ਸਾਰੇ ਦੇਖ ਲਏ ਨੇ 4 ਸਾਲ, 22 ਸਾਲਾਂ ਦੇ ਵਿੱਚ ਚਾਰੋਂ ਕੰਟਰੀਆਂ ਦਾ। ਅੱਜ ਜਿਹੜੇ ਦੇਸ਼ ਵੱਲ ਲੋਕਾਂ ਨੂੰ ਰੁਖ ਕਰਨਾ ਪੈ ਰਿਹਾ ਹੈ ਤੇ ਕਰਨਾ ਚਾਹੀਦਾ ਹੈ, ਤੇ ਜਿਹੜੀ Country ਇਸ ਟਾਈਮ ਤੇ ਬਹੁਤ ਫੈਸਿਲਿਟੀਜ਼ ਦੇ ਰਹੀ ਹੈ ਔਰ visa success rate is very high, that is one of the most beautiful countries, New Zealand. New Zealand ਇਦਾਂ ਦੀ Country ਹੈ ਜਿਹਦੇ 'ਚ ਕ੍ਰਾਈਮ ਰੇਟ ਬਿਲਕੁਲ ਹੈ ਨਹੀਂ। ਨਿਊਜ਼ੀਲੈਂਡ ਇਦਾਂ ਦੀ Country ਹੈ ਜਿਹਦੇ 'ਚ ਕਰਪਸ਼ਨ ਰੇਟ ਬਿਲਕੁਲ ਜ਼ੀਰੋ ਹੈ। ਨਿਊਜ਼ੀਲੈਂਡ ਪਹਿਲੇ 6 ਮਹੀਨੇ ਪੁਰਾਣੇ ਫੰਡ ਮੰਗਦੀ ਸੀ ਕਿ ਤੁਹਾਡੇ ਕੋਲ 20 ਲੱਖ ਜਾਂ 40 ਲੱਖ ਰੁਪਏ 6 ਮਹੀਨੇ ਪੁਰਾਣਾ ਹੋਣਾ ਚਾਹੀਦਾ ਹੈ। ਹੁਣ ਨਿਊਜ਼ੀਲੈਂਡ ਕਹਿੰਦੀ ਜੇ ਤੁਹਾਡੇ ਕੋਲ 3 ਮਹੀਨੇ ਪੁਰਾਣੇ ਫੰਡ ਵੀ ਹੈਗੇ ਨੇ ਤਾਂ ਵੀ ਚੱਲ ਜਾਣਗੇ, ਜੇ ਲੋਨ ਕਰਵਾਇਆ ਹੈ, ਲੇਟੈਸਟ ਲੋਨ ਹੈ, ਤਾਂ ਵੀ ਚੱਲ ਜਾਏਗਾ। ਤਾਂ ਬੇਨਤੀ ਇਹ ਹੈ ਕਿ ਅੱਛਾ, ਸਭ ਤੋਂ ਵੱਡਾ ਵਾਧਾ ਦੱਸਾਂ ਨਿਊਜ਼ੀਲੈਂਡ ਦਾ, ਫੀਸ ਜਾਣੀ ਹੈ Visa ਲੱਗਣ ਤੋਂ ਬਾਅਦ, ਬੱਚੇ ਦਾ 1 ਰੁਪਈਏ ਦਾ ਰਿਸਕ ਨਹੀਂ ਹੈਗਾ। ਸਿਰਫ ਉਹਦੀ 15,000 ਰੁਪਏ ਜਿਹੜੀ ਐਮਬੈਸੀ ਫੀਸ ਹੈ ਉਹ ਲੱਗਣੀ ਹੈ, 3-4 ਹਜ਼ਾਰ ਰੁਪਏ ਮੈਡੀਕਲ ਦਾ ਲੱਗਣਾ ਹੈ, 2-3 ਹਜ਼ਾਰ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਾ ਲੱਗਣਾ ਹੈ। 25,000 ਰੁਪਈਆ ਇਨਵੈਸਟ ਕਰਕੇ ਬੱਚਾ ਖਰਚੇ ਕਰਕੇ ਨਿਊਜ਼ੀਲੈਂਡ ਦਾ Visa ਅਪਲਾਈ ਕਰੇ ਅੱਜ, ਜੇ ਬੱਚੇ ਨੇ ਆਪਣਾ ਕਰੀਅਰ ਬਣਾਉਣਾ ਹੈ। ਪੋਸਟ ਸਟੱਡੀ ਵਰਕ ਪਰਮਿਟ ਵੀ ਮਿਲ ਰਿਹਾ 2 ਸਾਲਾਂ ਦਾ, ਡਿਗਰੀ ਵੀ ਮਿਲਦੀ ਹੈ, ਮਾਸਟਰ ਡਿਗਰੀ ਵੀ ਮਿਲ ਰਹੀ ਹੈ ਤੇ ਸਾਰੇ ਪੈਸੇ ਤੁਹਾਡੇ ਆਪਣੇ ਅਕਾਊਂਟ 'ਚ ਪਏ ਰਹਿਣੇ ਨੇ। ਪੈਸੇ ਤੁਸੀਂ ਕਾਲਜ ਨੂੰ Visa ਆਉਣ ਤੋਂ ਬਾਅਦ ਦੇਣੇ ਨੇ। ਸੋ ਨਿਊਜ਼ੀਲੈਂਡ ਵਾਸਤੇ ਰੁਖ ਕਰਨ ਦੀ ਲੋੜ ਹੈ ਇਸ ਟਾਈਮ ਤੇ।
ਸੋ ਸਰ, ਇਹ ਬਿਲਕੁਲ ਉਸ ਤਰ੍ਹਾਂ ਦੀ ਐਗਜ਼ਾਮਪਲ ਲੱਗ ਰਹੀ ਕਿ ਇੱਕ ਬੰਦੇ ਨੇ ਵਿਆਹ ਤੇ ਢਿੱਡ ਭਰ ਕੇ ਰੋਟੀ ਖਾਧੀ ਹੋਈ ਔਰ ਉਹਦੇ ਕੋਲ ਬਹੁਤ ਸਾਰਾ ਸਮਾਨ ਖਾਣ ਨੂੰ ਆ ਰਿਹਾ, ਉਹਨੂੰ ਕਿਹਾ ਜਾ ਰਿਹਾ ਕਿ ਤੂੰ ਖਾ ਲੈ, ਖਾ ਲੈ। ਬੰਦਾ ਕਹਿੰਦਾ, ਨਹੀਂ, ਮੇਰੇ ਤਾਂ ਗਲੇ ਤੱਕ ਫੁੱਲ ਹੈ, ਮੈਂ ਨਹੀਂ ਖਾ ਸਕਦਾ। ਸੋ ਹੁਣ ਫਾਈਨਲੀ ਨੀਡ ਹੈਗੀ ਉਸ ਪਰਸਨ ਦੀ ਕਿ ਜਿਹਨੂੰ ਕਹਿ ਲਓ ਕਿ ਨੀਡ ਵੀ ਔਰ ਉਹਦਾ ਪੇਟ ਵੀ ਖਾਲੀ ਹੈ ਔਰ ਜਿਸ ਨੂੰ ਕਹਿ ਲਓ ਕਿ ਫੀਸ ਵੀ ਕਿੱਥੇ 1 ਲੱਖ ਰੁਪਏ ਔਰ ਕਿੱਥੇ 15,000। ਹਰ ਪਰਸਨ ਸੋਚੇਗਾ, ਨਹੀਂ, ਇਹ ਬਿਲਕੁਲ ਸਹੀ ਰਸਤਾ ਹੈਗਾ। ਔਰ ਉੱਥੇ ਨੌਕਰੀਆਂ ਵੀ ਓਬਵੀਅਸਲੀ ਜ਼ਿਆਦਾ ਹੋਣਗੀਆਂ ਜਿੱਥੇ ਲੋਕ ਘੱਟ ਹੋਣਗੇ। ਜਿੱਥੇ ਲੋਕ ਘੱਟ ਜਾ ਰਹੇ ਨੇ, ਉਹਨਾਂ ਨੂੰ ਤੁਹਾਡੀ ਵੀ ਨੀਡ ਹੈਗਾ, ਤੁਹਾਨੂੰ ਕੰਮ ਦੀ ਨੀਡ ਹੈ ਤੇ ਉਹਨਾਂ ਨੂੰ ਵੀ ਤੁਹਾਡੀ ਨੀਡ ਹੈ, ਕਿਉਂਕਿ ਜਿਹੜਾ ਨਵਾਂ ਪਰਸਨ ਜਾਂਦੇ ਨੇ, ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਜ਼ਰੂਰਤ ਹੈਗੀ ਹੈ ਕੰਮ ਦੀ, ਤਾਂ ਉਸ ਵੇ ਦੇ ਨਾਲ ਉਹ ਬਹੁਤ ਵਧੀਆ ਤਰੀਕੇ ਨਾਲ ਉੱਥੇ ਕੰਮ ਕਰ ਸਕਦੇ, ਐਜੂਕੇਸ਼ਨ ਕਰ ਸਕਦੇ ਹੈਗੇ ਨੇ ਔਰ ਬਹੁਤ ਹੀ ਸਸਤੇ ਰੇਟ। ਜਿੱਦਾਂ ਤੁਸੀਂ ਦੱਸਿਆ ਕਿ ਐਮਬੈਸੀ ਫੀਸ ਵੀ ਜਿਹੜੀ ਹੈ ਸਟੂਡੈਂਟ ਦੇ ਵੀਜ਼ੇ ਲੱਗਣ ਤੋਂ ਬਾਅਦ ਦੇਣੀ ਪਏਗੀ, ਤਾਂ ਹੋਰ ਪੇਰੈਂਟਸ ਨੂੰ ਕੀ ਚਾਹੀਦਾ ਇਸ ਤੋਂ ਇਲਾਵਾ?
ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਇੱਕ ਹੋਰ ਵੀ ਗੱਲ ਹੈ, ਨਿਊਜ਼ੀਲੈਂਡ ਚਾਹੇ ਛੋਟਾ ਦੇਸ਼ ਹੈ ਪਰ ਬਹੁਤ ਪੀਸਫੁਲ Country ਹੈ। ਤੁਸੀਂ ਅੱਜ ਤੱਕ ਜਿਹੜੀ ਮਰਜ਼ੀ ਹਿਸਟਰੀ ਚੱਕ ਲਓ, ਕੋਈ ਨਿਊਜ਼ੀਲੈਂਡ ਦੇ ਵਿੱਚ ਤੁਹਾਨੂੰ ਕ੍ਰਾਈਮ ਜਾਂ ਕਰਪਸ਼ਨ ਦੀ ਰਿਪੋਰਟ ਨਹੀਂ ਮਿਲੇਗੀ। ਬੱਚੇ ਜਿੰਨੇ ਗਏ ਸਾਰੇ ਸੈਟੀਸਫਾਈਡ ਗਏ। ਸਪਾਊਸ ਨੇ ਨਾਲ ਜਾਣਾ ਤਾਂ ਵੀ ਆਪਸ਼ਨ ਹੈਗੀ ਹੈ। ਜਦ ਪੈਸੇ ਹੀ Visa ਲੱਗਣ ਤੋਂ ਬਾਅਦ ਜਾਣੇ ਨੇ ਤੇ ਬੱਚੇ ਦਾ ਵੀ ਕੋਈ ਰਿਸਕ ਨਹੀਂ ਹੈਗਾ, ਹਨਾ? 2-4 ਸਾਲਾਂ ਦਾ ਗੈਪ ਵੀ ਹੈ ਤਾਂ ਵੀ ਨਿਊਜ਼ੀਲੈਂਡ ਐਕਸੈਪਟ ਕਰ ਰਿਹਾ ਹੈ। ਆਕਲੈਂਡ ਚਲੇ ਜਾਓ, ਵੈਲਿੰਗਟਨ ਚਲੇ ਜਾਓ, ਰੋਟਰੂਆ ਚਲੇ ਜਾਓ, ਜਿੱਥੇ ਟਰੋਂਗਾ ਦਿਲ ਕਰਦਾ ਟਰੋਂਗਾ ਚਲੇ ਜਾਓ, ਨੈਲਸਨ ਦਿਲ ਕਰਦਾ ਨੈਲਸਨ ਚਲੇ ਜਾਓ, ਹਰ ਜਗ੍ਹਾ ਤੇ ਇਸ ਟਾਈਮ ਤੇ ਨਿਊਜ਼ੀਲੈਂਡ ਦੇ ਵਿੱਚ ਜੌਬ ਹੈਗੀਆਂ ਨੇ ਤੇ New Zealand is in demand nowadays। ਬੱਚਿਆਂ ਨੂੰ ਬਸ ਆਪਦਾ ਰੁਖ ਜਿਹੜਾ ਨਾ ਆਸਟ੍ਰੇਲੀਆ, ਯੂਕੇ ਜਾਂ ਕੈਨੇਡਾ ਵੱਲ ਤੋਂ ਮੋੜ ਕੇ ਨਿਊਜ਼ੀਲੈਂਡ ਨੂੰ ਕਰਨ ਦੀ ਦੇਰ ਹੈ। ਅੱਛਾ, ਤੁਸੀਂ ਦੂਆ ਸਾਹਿਬ ਨੋਟ ਕੀਤਾ ਹੋਣਾ, ਜਦੋਂ ਵੀ ਆਪਾਂ ਡਿਸਕਸ ਕੀਤਾ ਨਾ, ਕਿਸੇ ਨਾ ਕਿਸੇ ਨਵੇਂ ਮੁੱਦੇ ਤੇ ਡਿਸਕਸ ਕੀਤਾ ਹੈ, ਤੇ ਨਵਾਂ ਮੁੱਦਾ ਉੱਭਰ ਕੇ ਆਇਆ ਬਾਅਦ ਦੇ ਵਿੱਚ। ਅੱਜ ਤੁਹਾਡੇ ਚੈਨਲ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਅਸੀਂ ਅੱਜ ਨਿਊਜ਼ੀਲੈਂਡ ਦੀ ਗੱਲ ਕਰ ਰਹੇ ਹਾਂ ਨਾ, ਤੇ ਜਿਹੜਾ ਆਉਣ ਵਾਲਾ ਸਮਾਂ ਹੈ ਨਾ, 2-4 ਮਹੀਨੇ ਦੇ ਬਾਅਦ ਤੁਹਾਨੂੰ ਹਰ ਕੰਸਲਟੈਂਟ ਨਿਊਜ਼ੀਲੈਂਡ ਦੀ ਐਡ ਕਰਦਾ ਮਿਲੇਗਾ, ਕਿਉਂਕਿ ਨਿਊਜ਼ੀਲੈਂਡ ਸੇਫ Country ਹੈ ਬੱਚਿਆਂ ਵਾਸਤੇ।
ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਸਰ, ਹਮੇਸ਼ਾ ਤੁਹਾਨੂੰ, ਤੁਸੀਂ ਹਮੇਸ਼ਾ ਸਟੂਡੈਂਟਸ ਵਾਸਤੇ ਹਮੇਸ਼ਾ ਭਲਾ ਸੋਚਦੇ ਹੋ। ਇਸੀ ਕਾਰਨ ਹੈ ਕਿ ਤੁਸੀਂ ਅੱਜ ਤੱਕ 40,000 ਤੋਂ ਜ਼ਿਆਦਾ ਵੀਜ਼ੇ ਜਿਹੜੇ ਨੇ ਲਗਵਾ ਚੁੱਕੇ ਹੋ, ਜੋ ਕਿ ਤੁਹਾਡੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੈ ਇਸ ਸਮੇਂ ਦੇ ਵਿੱਚ।
Thank you very much. ਸਾਰਾ ਸਾਥ ਲੁਧਿਆਣਵੀਜ਼ ਦਾ, ਸਾਰਾ ਸਾਥ ਪੰਜਾਬੀਆਂ ਦਾ, ਸਾਰਾ ਪਰਿਵਾਰਾਂ ਦਾ ਸਾਥ। ਦੇਖੋ, ਇੱਕ ਟਰਸਟ ਫੈਕਟਰ ਹੁੰਦਾ ਹੈ। ਸਾਨੂੰ 22 ਸਾਲ ਹੋ ਗਏ, ਅਸੀਂ ਇਸੇ ਟਰਸਟ ਦੇ ਉੱਪਰ ਹੀ ਅੱਜ ਚਲਾ ਰਹੇ ਹਾਂ ਕਿ ਸਾਡੀ ਸਾਰੀ ਸਰਵਿਸਿਜ਼ ਟਰਾਂਸਪੇਰੈਂਟ ਹੈ। ਬੱਚਾ ਆਉਂਦਾ, ਫਾਈਲ ਐਮਬੈਸੀ 'ਚ ਜਾਣ ਤੋਂ ਪਹਿਲੇ ਬੱਚੇ ਨੂੰ ਦਿਖਾਈ ਜਾਂਦੀ ਹੈ ਫਾਈਲ, ਉਹਦੇ ਸਾਈਨ ਕਰਾਏ ਜਾਂਦੇ ਨੇ, ਪ੍ਰੋਪਰਲੀ ਚੈੱਕ ਕਰ ਲਓ, ਦੋ ਵਾਰੀ, ਚਾਰ ਵਾਰੀ, ਪੰਜ ਵਾਰੀ ਕੰਸਲਟੈਂਟ ਨੂੰ ਚੈੱਕ ਕਰਾ ਲਓ, ਕਿਸੇ ਹੋਰ ਨੂੰ, ਕੋਈ ਤੁਹਾਡਾ ਹੋਰ ਜਾਣਕਾਰ ਹੈ ਉਹਨੂੰ ਚੈੱਕ ਕਰਾ ਲਓ। If you are satisfied, then only we will lodge the file. ਇਹੀ ਇੱਕ ਰੀਜ਼ਨ ਹੈ ਕਿ ਜਿਹੜਾ ਸਾਡਾ ਸਕਸੈਸ ਰੇਟ ਹੈ, that is close to 100%.
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਮੈਂ ਆਸ ਵੀ ਕਰਦਾ ਕਿ ਸਟੂਡੈਂਟਸ ਨੂੰ, ਸਪੈਸ਼ਲੀ ਪੇਰੈਂਟਸ ਨੂੰ, ਜਿਹੜੇ ਇਸ Interview ਦੇਖ ਰਹੇ ਹੋਣਗੇ, ਉਹ ਜ਼ਰੂਰ ਹੁਣ ਨਿਊਜ਼ੀਲੈਂਡ ਵੱਲ ਰੁਖ ਕਰਨਗੇ, ਕਿਉਂਕਿ ਲੱਖ ਰੁਪਏ ਜਿਹੜਾ ਦੇਣਾ ਇੰਨਾ ਸੌਖਾ ਨਹੀਂ ਇੱਕ ਮਿਡਲ ਕਲਾਸ ਵਾਸਤੇ।
ਬਿਲਕੁਲ ਸਹੀ ਗੱਲ ਹੈ। Thank you very much.
ਸੋ ਦੋਸਤੋ, ਐਸੀ ਨਿਤਿਨ ਚਾਵਲਾ ਜੀ ਨੇ ਸਾਫ਼ ਤੌਰ ਤੇ ਦੱਸਿਆ, ਜੋ ਕਿ ਸਾਡਾ ਇਹਦਾ ਟੌਪਿਕ ਸੀਗਾ, ਕਿ 1 ਜੁਲਾਈ ਚੜ੍ਹਦੇ ਹੀ ਜਿਹੜਾ ਹੈਗਾ ਵੈ ਸਿੱਧਾ ਸਿੱਧਾ ਆਸਟ੍ਰੇਲੀਆ ਨੇ ਆਪਣੇ ਚਾਰਜੇਸ ਵਧਾਤੇ ਨੇ, ਜੋ ਕਿ ਪਹਿਲਾਂ 40,000 ਰੁਪਏ ਸੀ, ਹੁਣ ਸਿੱਧਾ ਕਹਿ ਲਓ ਕਿ 225% ਵਧਣ ਤੋਂ ਬਾਅਦ 1 ਲੱਖ ਰੁਪਏ ਜਿਹੜਾ ਐਮਬੈਸੀ ਨੇ ਆਪਣੀ ਫੀਸ ਵਧਾ ਦਿੱਤੀ, ਜਿਸ ਕਰਕੇ ਸਿੱਧਾ ਸਿੱਧਾ Visa ਭਾਵੇਂ ਲੱਗੇ ਜਾਂ ਨਾ ਲੱਗੇ, ਤੁਹਾਨੂੰ 1 ਲੱਖ ਰੁਪਏ ਹੁਣ ਪੇ ਕਰਨਾ ਪੈਣਾ। ਲੇਕਿਨ ਉਸ ਦਾ ਜਿਹੜਾ ਸਿੱਧਾ ਸਿੱਧਾ ਬਹੁਤ ਹੀ ਖੂਬਸੂਰਤ ਔਰ ਜੈਨੂਅਨ ਕਹਿ ਲਓ ਕਿ ਤੁਹਾਨੂੰ ਅਗਰ Interview ਤੇ ਸੁਣਦੇ ਹੀ ਤੁਹਾਨੂੰ ਫੀਲ ਹੋਣ ਲੱਗ ਗਿਆ ਹੋਣਾ ਕਿ Visa ਲੱਗਣ ਤੋਂ ਬਾਅਦ ਉਹ ਵੀ ਚਾਰਜੇਸ ਦੇਣੇ, ਉਹ ਵੀ ਕਿੰਨੇ ਦੇਣੇ ਆ? 15,000 ਰੁਪਏ। 15,000 ਕੀ ਹੁੰਦਾ? ਕਿੱਥੇ 1 ਲੱਖ ਰੁਪਏ, ਤੁਹਾਨੂੰ ਇਹ ਵੀ ਨਹੀਂ ਕਲੀਅਰ ਹੈਗਾ ਕਿ ਤੁਹਾਡਾ Visa ਲੱਗੇਗਾ ਜਾਂ ਨਹੀਂ ਲੱਗੇਗਾ। ਦੂਸਰੇ ਪਾਸੇ 15,000, ਜਿੱਥੇ ਤੁਹਾਡੀ ਕਹਿ ਲਓ ਕਿ ਤੁਹਾਡੇ ਡ੍ਰੀਮਸ ਜਿਹੜੇ ਨੇ ਕਮਸ ਟਰੂ, ਤੁਸੀਂ ਕਹਿ ਸਕਦੇ ਹੋ ਕਿ ਤੁਹਾਡੇ ਸੁਪਨੇ ਜਿਹੜੇ ਨੇ ਪੂਰੇ ਹੋ ਸਕਦੇ ਨੇ ਔਰ ਕਹਿ ਲਓ ਕਿ ਘਰਦਿਆਂ ਦੇ ਉੱਪਰ ਵੀ ਬੋਝ ਜਿਹੜਾ ਵਾ ਨਾ ਮਾਤਰ ਹੋਏਗਾ। ਸੋ ਜਦੋਂ ਤੋਂ ਨਿਊਜ਼ ਆਈ ਹੈ ਕਿ ਬਈ ਆਸਟ੍ਰੇਲੀਆ ਨੇ ਆਪਣੇ ਜਿਹੜੇ ਐਮਬੈਸੀ ਫੀਸ ਦੇ ਚਾਰਜੇਸ ਜਿਹੜੇ ਹੈਗੇ ਨੇ 40,000 ਤੋਂ 1 ਲੱਖ ਰੁਪਏ ਕਰਤੇ, ਭਾਵੇਂ ਤੁਹਾਡਾ Visa ਲੱਗੇ ਜਾਂ ਨਾ ਲੱਗੇ, ਇਸ ਨੂੰ ਲੈ ਕੇ ਯੂਥ ਦਾ ਕੀ ਕਹਿਣਾ, ਜੋ ਕਿ ਆਪਣੀ ਐਜੂਕੇਸ਼ਨ ਕਰਨ ਵਾਸਤੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਜੋ ਕਿ ਪੂਰਾ ਮੂਡ ਬਣਾ ਕੇ ਬੈਠੇ ਹੋਏ ਸੀ ਕਿ ਉਹ ਆਸਟ੍ਰੇਲੀਆ ਹੀ ਜਾਣਗੇ, ਕਿਉਂਕਿ ਉਹਨਾਂ ਨੂੰ ਇਹ Country ਥੋੜੀ ਬਾਕੀ ਕੰਟਰੀਆਂ ਨਾਲੋਂ ਖਾਸ ਲੱਗਦੀ ਹੈ। ਤੇ ਆਓ ਫਿਰ ਹੁਣ ਫੀਸ ਵਧਣ ਤੋਂ ਬਾਅਦ ਉਹਨਾਂ ਦਾ ਕੀ ਕਹਿਣਾ, ਆਓ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਖੁਸ਼ਪ੍ਰੀਤ।
ਕਿੱਥੇ ਜਾਣਾ? ਪਹਿਲਾਂ ਤੁਸੀਂ ਆਸਟ੍ਰੇਲੀਆ ਬਣਾਉਣ ਦਾ ਮੂਡ ਬਣਾਇਆ ਸੀਗਾ, ਫਾਈਨਲੀ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਉਹਦੇ ਚਾਰਜੇਸ ਵੱਧ ਗਏ ਨੇ, ਤੇ ਕਿੱਦਾਂ ਘਰ ਕੀ ਗੱਲਬਾਤ ਹੋਈ ਉਸ ਟਾਈਮ, ਤੁਸੀਂ ਕੀ ਮੂਡ ਬਣਾਇਆ ਉਸ ਤੋਂ ਬਾਅਦ?
ਫਸਟਲੀ ਅਸੀਂ ਗੱਲ ਘਰ ਕੀਤੀ ਸੀਗੀ ਵੀ ਅਸੀਂ ਆਸਟ੍ਰੇਲੀਆ ਜਾਣਾ ਹੈ, ਬਟ ਉਹਨਾਂ ਨੇ ਐਮਬੈਸੀ ਫੀਸ ਬਹੁਤ ਜ਼ਿਆਦਾ ਕਰ ਦਿੱਤੀ, ਇਸ ਕਰਕੇ ਮੇਰੇ ਘਰ ਨੇ ਅਫੋਰਡ ਕਰ ਦਿੱਤਾ। ਹੁਣ ਕਿਸੇ ਹੋਰ ਪਲਾਨ ਕਰ ਰਹੇ ਹਾਂ ਅਸੀਂ, ਤਾਂ ਹੁਣ ਅਸੀਂ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਹਾਂ।
ਠੀਕ ਹੈ, ਕੈਨੇਡਾ ਜਾਣ ਦਾ ਪਲਾਨ ਕਰ ਰਹੇ ਹੋ। ਹਾਂਜੀ, ਤੁਹਾਡਾ ਕੀ ਨਾਮ ਹੈ?
ਸਰ, ਮੇਰਾ ਨਾਮ ਮਿਸ਼ੀ ਸਿਰ ਹੈ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਫੀਸਾਂ ਵੱਧ ਗਈਆਂ ਨੇ?
ਸਰ, ਜੁਲਾਈ ਦੇ ਫਸਟ ਤੋਂ ਹੀ ਪਤਾ ਲੱਗਿਆ ਕਿ ਫੀਸਿਸ ਕਾਫੀ ਵੱਧ ਗਈਆਂ ਨੇ ਅਤੇ ਘਰਦਿਆਂ ਦਾ ਸਾਰਾ ਪਲਾਨ ਵੀ ਡਿਸਟਰਬ ਹੋ ਗਿਆ ਵਾ ਅਤੇ ਹੁਣ ਅਸੀਂ ਪਲਾਨ ਚੇਂਜ ਕੀਤਾ ਹੈ ਕਿ ਹੁਣ ਕੈਨੇਡਾ ਜਾਣਾ ਹੈ।
ਮਤਲਬ ਤੁਸੀਂ ਰਿਸਕ ਬਿਲਕੁਲ ਨਹੀਂ ਲੈਣਾ ਚਾਹੁੰਦੇ ਲੱਖ ਰੁਪਏ ਦਾ?
ਬਿਲਕੁਲ।
ਠੀਕ ਹੈ। ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਮਾਨਵ।
ਤੁਸੀਂ ਕਦੋਂ ਪਲਾਨ ਕੀਤਾ ਸੀ ਜਾਣ ਵਾਸਤੇ, ਤੁਹਾਨੂੰ ਖਬਰ ਕਦੋਂ ਪਤਾ ਲੱਗੀ ਚਾਰਜੇਸ ਵੱਧ ਗਏ ਆ?
ਸੋ ਮੈਨੂੰ ਵੀ ਥੋੜ੍ਹੀ ਰੀਸੈਂਟ 'ਚ ਪਤਾ ਲੱਗੀ ਹੈ ਅਤੇ ਘਰਦਿਆਂ ਨਾਲ ਗੱਲਬਾਤ ਸਲਾਹ ਕਰਕੇ ਕੀਤਾ ਅਤੇ ਚਲੋ ਅਫੋਰਡੇਬਲ ਵੀ ਹੈ ਨਹੀਂ ਜਿਹਨਾਂ ਲਈ ਹੈ, ਬਟ ਫਿਰ ਜਦੋਂ ਸਾਨੂੰ ਪਤਾ ਲੱਗਾ, ਫਿਰ ਘਰਦੇ ਕਹਿੰਦੇ ਕਿ ਚਲੋ ਤੁਸੀਂ ਆਪਣਾ ਚੇਂਜ ਕਰ ਲਓ, ਕਿ ਕੱਲ੍ਹ ਨੂੰ ਜੇ ਨਾ ਵੀ ਆਇਆ Visa ਫਿਰ ਲੱਖ ਰੁਪਈਆ ਵੀ ਡੁੱਬੂਗਾ। ਬਾਏ ਚਾਂਸ ਚਲੋ ਰੱਬ ਕਰੇ ਕਿ ਆ ਜੇ, ਬਟ ਜੇ ਨਾ ਆਇਆ ਕਹਿੰਦੇ ਫਿਰ ਲੱਖ ਰੁਪਈਆ ਡੁੱਬੂਗਾ। ਕਹਿੰਦੇ ਚਲੋ ਦੇਖ ਲਓ ਫਿਰ ਪਲੈਨਿੰਗ ਹੋਰ, ਫਿਰ ਇਸ ਕਰਕੇ ਹੁਣ ਪਲੈਨਿੰਗ ਫਿਰ ਉੱਥੋਂ ਦੀ ਬੰਦ ਹੋ ਰਹੀ ਹੁਣ।
ਤੇ ਫਿਰ ਕਿੱਥੇ ਦੀ ਪਲੈਨਿੰਗ ਕੀਤੀ ਜਾਣ ਦੀ?
ਹੁਣ ਜਰਮਨੀ ਵਗੈਰਾ ਦੀ ਦੇਖ ਰਹੇ ਹਾਂ ਫਿਰ।
ਜਰਮਨੀ ਸਾਈਡ ਦੀ ਕੀਤੀ, ਵੈਰੀ ਗੁੱਡ। ਤੁਹਾਡਾ ਕੀ ਨਾਮ ਹੈ ਜੀ?
ਧਰਮ ਸ਼ਰਮਾ।
ਤੁਹਾਨੂੰ ਕਦੋਂ ਪਤਾ ਲੱਗਿਆ ਹੈਗਾ ਕਿ ਚਾਰਜੇਸ ਵੱਧ ਗਏ ਆ ਆਸਟ੍ਰੇਲੀਆ ਦੇ?
ਕੱਲ੍ਹ ਪਰਸੋਂ ਹੀ ਪਤਾ ਲੱਗਿਆ ਤੇ ਜਾਣ ਦਾ ਪਲਾਨ ਤਾਂ ਸੀਗਾ ਆਸਟ੍ਰੇਲੀਆ। ਇੱਕ ਤਾਂ ਪਹਿਲੇ ਹੀ Visa ਔਖਾ ਹੁੰਦਾ ਵਾ ਆਸਟ੍ਰੇਲੀਆ ਦਾ, ਉੱਤੋਂ ਦੀ ਉਹਨਾਂ ਨੇ ਐਮਬੈਸੀ ਫੀਸ ਹੋਰ ਵਧਾ ਤੀ, ਜਿਸ ਕਰਕੇ ਹੁਣ ਹੈ ਨਹੀਂ, ਕੈਂਸਲ ਹੋ ਗਿਆ ਪਲਾਨ।
ਤੇ ਤੁਸੀਂ ਫਿਰ ਕਿੱਥੇ ਜਾਣ ਦਾ ਸੋਚਿਆ ਹੁਣ?
ਹੁਣ ਯੂਕੇ।
ਅੱਛਾ, ਕੀ ਲੱਗਦਾ ਹੈ ਕਿ ਕਿੰਨਾ ਯੂਥ ਤੇ ਕਿੰਨਾ ਅਸਰ ਪਏਗਾ? ਸਿਰਫ ਤੁਹਾਡੇ ਨਹੀਂ, ਬਾਕੀ ਯੂਥ ਦਾ ਹੁਣ ਕੀ ਅਸਰ ਪੈ ਰਿਹਾ ਹੁੰਦਾ?
ਬਾਕੀਆਂ ਨੂੰ ਵੀ ਪਏਗਾ, ਕਿਉਂਕਿ ਬਜਟ ਇਸ਼ੂ ਹੋਏਗਾ ਬਾਕੀਆਂ ਨੂੰ ਵੀ।
ਬਜਟ ਦਾ ਇਸ਼ੂ ਆਏਗਾ, ਬਿਲਕੁਲ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਸਿਮਰਨ ਸਿੰਘ।
ਤੁਹਾਨੂੰ ਕਦੋਂ ਪਤਾ ਲੱਗਿਆ ਚਾਰਜੇਸ ਆਸਟ੍ਰੇਲੀਆ ਦੇ ਵੱਧ ਗਏ ਨੇ ਐਮਬੈਸੀ ਫੀਸ?
ਮੈਨੂੰ 1 ਜੁਲਾਈ ਤੋਂ ਪਤਾ ਲੱਗਿਆ ਵੀ ਆਸਟ੍ਰੇਲੀਆ ਦੀ ਐਮਬੈਸੀ ਫੀਸ ਆ ਜਿਹੜੀ ਉਹ ਵੱਧ ਗਈ ਆ ਤੇ ਉਹਦੇ ਕਰਕੇ ਸਾਰਾ ਡਿਸਟਰਬੈਂਸ ਹੋ ਗਈ ਅਤੇ ਹੁਣ ਅਸੀਂ ਪਹਿਲਾਂ ਆਸਟ੍ਰੇਲੀਆ ਜਾਣ ਬਾਰੇ ਸੋਚਦੇ ਸੀ, ਉਹਦੀ PTE ਵਗੈਰਾ ਕਰਦੇ ਸੀ ਅਤੇ ਹੁਣ ਦੁਬਾਰਾ ਰੀਜੁਆਇਨ ਕਰਨਾ ਪੈਣਾ ਆਈਲੈਟਸ ਤੋਂ ਅਤੇ ਉਹਦੇ ਲਈ ਫਿਰ ਆਪਾਂ ਨੂੰ ਯੂਕੇ।
ਅੱਛਾ, ਇੱਕ ਮਿਡਲ ਕਲਾਸ 'ਤੇ ਕਿੰਨਾ ਅਸਰ ਪੈਂਦਾ ਜਦੋਂ ਇੱਕ 40,000 ਦੀ ਚੀਜ਼ 1 ਲੱਖ ਰੁਪਏ ਦੀ ਹੋ ਜਾਵੇ, ਉਹ ਵੀ ਕਨਫਰਮ ਨਾ ਹੋਵੇ ਕਿ Visa ਲੱਗਣਾ ਜਾਂ ਨਹੀਂ ਲੱਗਣਾ?
ਮਿਡਲ ਕਲਾਸ 'ਤੇ ਫਰਕ ਪੈਂਦਾ, ਕਿਉਂਕਿ ਜਿਹੜੇ ਹਾਈ ਲੈਵਲ ਦੇ ਉਹਨਾਂ 'ਤੇ ਤਾਂ ਕੋਈ ਫਰਕ ਨਹੀਂ ਪੈਣਾ। ਮਿਡਲ ਕਲਾਸ ਨੇ ਆਪਦਾ ਕੋਈ ਵੀ ਸਟਾਰਟ ਕਰਨਾ ਹੋਵੇ, ਬਜਟ ਪੇਸ਼ ਕਰਨਾ ਹੋਵੇ ਤਾਂ ਘਰਦਿਆਂ ਨਾਲ ਡਿਸਕਸ ਵਗੈਰਾ ਕਰਕੇ ਆਪਾਂ ਕਰਦੇ ਹਾਂ ਅਤੇ ਸਾਰਾ ਤਿਆਰ ਕਰਦੇ ਆ ਵੀ ਆਪਾਂ ਇੰਨੇ ਪੈਸੇ ਇੱਥੇ ਦੇਣੇ, ਇੰਨੇ ਇੱਥੇ ਦੇਣੇ ਆ, ਕਿਉਂਕਿ ਮਿਡਲ ਕਲਾਸ ਨੇ ਤਾਂ ਪੈਸੇ ਵੀ ਫੜ ਦੇੜ ਕੇ ਕਰਨੇ ਹੁੰਦੇ ਆ ਅਤੇ ਉਹਦੇ ਕਰਕੇ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਆਪਣੇ ਉੱਤੇ।
ਅੱਛਾ, ਬੱਚੇ ਵਿਦੇਸ਼ ਵੱਲ ਕਿਉਂ ਰੁਖ ਕਰ ਰਹੇ ਨੇ ਪੰਜਾਬ ਦੇ? ਅਗਰ ਗੱਲ ਕਰੀਏ, ਤੁਸੀਂ Ludhiana ਦਾ ਯੂਥ ਹੈਗੇ ਹੋ, ਤੁਸੀਂ ਬਾਹਰ ਜਾਣ ਵਾਸਤੇ ਐਜੂਕੇਸ਼ਨ ਵਾਸਤੇ ਜਾ ਰਹੇ ਹੋ ਜਾਂ ਕੰਮ ਵਾਸਤੇ ਜਾ ਰਹੇ ਹੋ? ਪਹਿਲਾ ਮੋਟਿਵ ਕੀ ਹੁੰਦਾ?
ਪਹਿਲਾ ਮੋਟਿਵ ਫਿਊਚਰ ਵਾਸਤੇ ਜਾਂਦੇ ਹਾਂ ਆਪਾਂ। ਉਰੇ ਇੰਡੀਆ 'ਚ ਆਪਾਂ ਨੂੰ ਉਰੇ ਚਲੋ ਸਰਕਾਰਾਂ ਵੀ ਹੈਲਪ ਨਹੀਂ ਕਰਦੀਆਂ ਹੈਗੀਆਂ, ਕਿੰਨੇ ਪੜ੍ਹੇ ਲਿਖੇ ਆ ਮਾਸਟਰ, ਉਹ ਨਹੀਂ ਆਪਾਂ ਨੂੰ ਕੋਈ ਸਹੂਲਤਾਂ ਦਿੰਦੇ ਹੈਗੇ ਆ, ਅਤੇ ਉਹਦੇ ਕਰਕੇ ਤਾਂ ਘਰ ਦੇ ਵੀ ਸੋਚਦੇ ਆ, ਆਪਾਂ ਵੀ ਸੋਚਦੇ ਹਾਂ ਵੀ ਆਪਾਂ ਜਿਹੜਾ ਫਿਊਚਰ ਆ ਉਹ ਬਾਹਰ ਹੀ ਬਣੂਗਾ, ਕਿਉਂਕਿ ਬਾਹਰ ਮਿਹਨਤ ਦਾ ਮੁੱਲ ਤਾਂ ਪੈਂਦਾ ਨਾ।
ਠੀਕ ਹੈ। ਹਾਂਜੀ, ਤੁਹਾਡਾ ਕੀ ਕਹਿਣਾ ਹੈ ਕਿ ਯੂਥ ਬਾਹਰ ਵਾਲੇ ਪਾਸੇ ਮੂਵ ਹੋ ਰਿਹਾ, ਜਿਵੇਂ ਤੁਸੀਂ ਵੀ ਮਨ ਬਣਾਇਆ ਹੈ ਨਾ ਕਿ ਮੈਂ ਵਿਦੇਸ਼, ਕਿਉਂਕਿ ਲੋਕ ਇੰਡੀਆ 'ਚ ਕਈ ਵਾਰੀ ਬੈਂਗਲੋਰ ਜਾ ਕੇ ਕੰਮ ਕਰਦੇ, ਮੁੰਬਈ ਕਰਦੇ, ਦਿੱਲੀ ਜਾ ਕੇ ਕਰਦੇ ਆ, ਮਲਟੀ ਹੈ ਨਾ, ਬਹੁਤ ਸਾਰੀ ਮਲਟੀ ਕੰਪਨੀਜ਼ ਹੈਗੀਆਂ ਨੇ ਹੁਣ ਗੁੜਗਾਉਂ, ਲੇਕਿਨ ਹੁਣ ਤੁਸੀਂ ਵਿਦੇਸ਼ ਜਾ ਕੇ ਮਨ ਬਣਾ ਰਹੇ ਹੋ, ਕੀ ਰੀਜ਼ਨ ਹੈ ਐਜ਼ ਯੂਥ?
ਸਰ, ਰੀਜ਼ਨ ਇਹ ਆ ਕਿ ਇੱਥੇ ਆਪਣੇ ਜੋਬ ਅਪੋਰਚੁਨਿਟੀਜ਼ ਨਹੀਂ ਹੈਗੀਆਂ ਅਤੇ ਕਿਉਂਕਿ ਇੱਥੇ ਗੌਰਮੈਂਟ ਵੀ ਨਹੀਂ ਹੈਲਪ ਨਹੀਂ ਕਰਦੀ, ਕਿਉਂਕਿ ਜਿੰਨਾ ਮਰਜ਼ੀ ਪੜ੍ਹ ਲਵੇ, ਜਿੰਨੀ ਮਰਜ਼ੀ ਉਹਦੀ ਡਿਗਰੀ, ਮਤਲਬ ਨੰਬਰ ਆ ਜਾਣ ਉਹਦੇ, ਬਟ ਇੱਥੇ ਨਹੀਂ ਉਹਨਾਂ ਨੂੰ ਇੰਨਾ ਮਿਲਦਾ। ਇਸ ਲਈ ਉਹ ਬੰਬੇ ਵਗੈਰਾ ਵਾਲੀ ਸਾਈਡ, ਅਗਰ ਉੱਥੇ ਵੀ ਨਹੀਂ ਹੁੰਦਾ ਫਿਰ ਉਹਨਾਂ ਨੂੰ ਫੋਰਨ ਜਾਣਾ ਪੈਂਦਾ।
ਫੋਰਨ ਜਾਣਾ ਪੈਂਦਾ। ਹੁਣ ਤੁਸੀਂ ਮੂਡ ਬਣਾ ਲਿਆ ਕਿ ਹੁਣ ਆਸਟ੍ਰੇਲੀਆ ਵੀ ਨਹੀਂ ਜਾਣਾ ਹਾਲੇ, ਪੈਸੇ ਬਹੁਤ ਜ਼ਿਆਦਾ ਹੋ ਗਏ।
ਹਾਂਜੀ, ਅਤੇ ਇਸ ਕਰਕੇ ਫਿਰ ਕੈਨੇਡਾ ਹੀ ਘਰਦਿਆਂ ਨਾਲ ਪਲੈਨਿੰਗ ਕੀਤੀ ਕਿ ਇੱਦਾਂ ਦਾ ਕਰਕੇ ਵੱਧ ਗਈ ਹੈ ਕਾਫੀ ਫੀਸ, ਅਤੇ ਫਿਰ ਉਹਨਾਂ ਨੇ ਪਲੈਨਿੰਗ ਕੀਤੀ ਕਿ ਚਲੋ ਕੈਨੇਡਾ ਹੀ ਜਾਂਦੇ ਹਾਂ ਫਿਰ।
ਠੀਕ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ?
ਅਮਨਦੀਪ ਕੌਰ।
ਅਮਨ ਜੀ, ਤੁਹਾਨੂੰ ਕਦੋਂ ਪਤਾ ਲੱਗਾ ਚਾਰਜਿਸ ਵਧਾ ਦਿੱਤੇ ਨੇ ਆਸਟ੍ਰੇਲੀਆ ਨੇ ਆਪਣੇ ਐਮਬੈਸੀ ਫੀਸ ਦੇ?
ਜੁਲਾਈ ਦੀ ਸਟਾਰਟਿੰਗ ਵਿੱਚ ਹੀ ਪਤਾ ਲੱਗ ਗਿਆ ਸੀਗਾ ਜਦੋਂ ਨਿਊਜ਼ ਆਈ ਹੈ ਵੀ ਐਮਬੈਸੀ ਫੀਸ ਇਨਕਰੀਜ਼ ਹੋ ਗਈ ਹੈ।
ਕੀ ਲੱਗਦਾ ਕਿ ਇੰਨੇ ਚਾਰਜਿਸ ਬਹੁਤ ਜ਼ਿਆਦਾ ਨਹੀਂ ਚਾਰਜਿਸ ਹੈਗੇ? ਕਿਉਂਕਿ 40,000 ਇੱਕ ਐਮਬੈਸੀ ਫੀਸ ਹੈਗੀ ਸੀ ਪਹਿਲਾਂ, 50 ਹੋ ਸਕਦੀ ਸੀ, 60 ਹੋ ਸਕਦੀ ਸੀ, ਇੱਕਦਮ ਹੋ ਗਈ ਹੈ। ਫਿਊਚਰ 'ਚ ਵੀ ਚਾਰਜਿਸ ਵੱਧ ਸਕਦੇ ਨੇ ਜੋ ਇੰਨੀ ਤੇਜ਼ੀ ਨਾਲ ਵੱਧ ਗਏ ਨੇ, 1 ਲੱਖ ਹੋ ਗਿਆ।
ਓਬਵੀਅਸਲੀ ਇਹ ਤਾਂ ਪ੍ਰੋਬਲਮ ਹੈਗੀ ਹੈ, ਕਿਉਂਕਿ ਸਾਰਿਆਂ ਨੂੰ ਪ੍ਰੋਬਲਮ ਆਉਣੀ ਹੈ। ਇੰਨੀ ਜ਼ਿਆਦਾ ਫੀਸ ਕੋਈ ਵੀ ਬੱਚਾ ਨਹੀਂ ਅਫੋਰਡ ਕਰ ਸਕਦਾ, ਉਹ ਵੀ ਇੰਨੀ ਜਲਦੀ। ਅਗਰ ਕਿਸੇ ਨੇ ਪਲਾਨ ਬਣਾਇਆ ਹੋਵੇ ਵੀ ਸੈਪਟੈਂਬਰ ਇਨਟੇਕ 'ਚ ਜਾਣਾ ਹੈ ਅਤੇ ਉੱਧਰੋਂ ਆਹ ਪ੍ਰੋਬਲਮ ਆ ਜਾਏ, ਫਿਰ ਔਖਾ ਹੁੰਦਾ ਸਾਰਿਆਂ ਨੂੰ।
ਔਖਾ ਹੁੰਦਾ ਹੈਗਾ। ਤੇ ਹੁਣ ਤੁਸੀਂ ਕਿੱਥੇ ਪਲਾਨ ਕਰ ਰਹੇ ਹੋ ਉਸ ਤੋਂ ਬਾਅਦ?
USA ਔਰ UK ਦੋਨਾਂ ਵਿੱਚ।
ਇਹਨਾਂ ਦੋਨਾਂ 'ਚ?
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹਾਂਜੀ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਨਿਸ਼ਾ ਹੈ।
ਨਿਸ਼ਾ ਜੀ, ਕੀ ਕਹਿਣਾ ਚਾਹੋਗੇ?
ਸਰ, ਉਹੀ ਕਿ ਆਸਟ੍ਰੇਲੀਆ ਨੇ ਇੰਨੀ ਫੀਸ ਵਧਾ ਦਿੱਤੀ ਆਪਣੀ ਐਮਬੈਸੀ ਦੀ ਅਤੇ ਕੋਈ ਵੀ ਪੇਰੈਂਟਸ ਇੰਨਾ ਅਫੋਰਡ ਨਹੀਂ ਕਰ ਸਕਦਾ। ਆਮ ਲੋਕਾਂ ਲਈ ਤਾਂ ਇਹ ਬਹੁਤ ਹੀ ਦੁੱਖ ਵਾਲੀ ਗੱਲ ਆ।
ਬਿਲਕੁਲ।
ਹਾਂਜੀ।
ਤੁਸੀਂ ਮੂਡ ਕੀ ਬਣਾਇਆ ਸੀ?
ਸਰ, ਮੈਂ ਆਸਟ੍ਰੇਲੀਆ ਦਾ ਹੀ ਵੈਸੇ ਪਲਾਨ ਸੀ ਮੇਰਾ, ਹੁਣ ਮੇਰਾ ਪਲਾਨ ਯੂਕੇ ਦਾ।
ਯੂਕੇ ਹੈ। ਜੇ ਯੂਕੇ ਨੇ ਫੀਸ ਵਧਾਤੀ, ਉੱਥੇ ਵੀ ਨਹੀਂ ਜਾਓਗੇ?
ਸਰ, ਫਿਰ ਕੈਨੇਡਾ ਦੇਖਾਂਗੇ।
ਠੀਕ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਖੀ ਹੈਗਾ ਵਾ ਅਤੇ ਮੈਂ ਸੋਚਿਆ ਸੀਗਾ ਕਿ ਆਸਟ੍ਰੇਲੀਆ ਜਾਣ ਦਾ ਸਪਾਊਸ Visa ਲਵਾਉਣਾ, ਬਟ ਉੱਥੋਂ ਦੀ ਐਮਬੈਸੀ ਨੇ ਇੰਨੀ ਫੀਸ ਵਧਾ ਦਿੱਤੀ ਆ, ਕਿਉਂਕਿ ਪਹਿਲਾਂ ਉੱਪਰੋਂ ਇੰਨੀ ਇੱਥੇ ਟਿਊਸ਼ਨ ਦੀ ਫੀਸ ਜ਼ਿਆਦਾ ਹੈਗੀ ਆ, ਉੱਪਰੋਂ ਡਬਲ ਕਰ ਦਿੱਤੀ ਐਮਬੈਸੀ ਫੀਸ, ਅਤੇ ਇਸ ਕਰਕੇ ਇੰਨਾ ਅਫੋਰਡ ਨਹੀਂ ਕਰ ਸਕਦੇ ਹਾਂ। ਤਾਂ ਹੁਣ ਮਤਲਬ ਮਾਈਂਡ ਚੇਂਜ ਕੀਤਾ ਕਿ ਅਦਰ Country ਜਾਵਾਂਗੇ, ਯੂਕੇ।
ਠੀਕ ਹੈ।
ਹਾਂਜੀ।
ਕਿ ਇੰਨੇ ਚਾਰਜਿਸ ਤਾਂ ਤੁਸੀਂ ਕਹਿ ਲਓ ਕਿ ਬੰਦਾ ਅੱਜਕੱਲ ਦੁਬਈ ਵੀ ਘੁੰਮ ਆਉਂਦਾ ਵੈ ਕੁਝ 3-4 ਦਿਨਾਂ ਵਾਸਤੇ, ਲੇਕਿਨ ਇੱਥੇ ਤੁਹਾਡਾ ਪੂਰਾ ਫਿਊਚਰ ਜਿਹੜਾ ਵੈ ਉਹ ਸਾਹਮਣੇ ਨਜ਼ਰ ਆ ਰਿਹਾ ਹੈਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।